ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਪਿਆਰੇ ਵੀਰੋ, ਭੈਣੋ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਸਬਸਕ੍ਰਾਈਬ ਕਰਨਾ ਤਾਂ ਫ੍ਰੀ ਹੋਈ ਆ, ਮਾੜਾ ਜਿਹਾ ਬਟਨ ਹੀ ਦੱਬਣਾ ਤੁਸੀਂ। ਤੇ ਆਪਣੇ ਮੈਂ ਅੱਜ ਆਪਾਂ ਗੱਲਾਂ ਕਰਾਂਗੇ ਵੀ ਜਿਵੇਂ ਮੈਂ ਦੇਖਿਆ ਵੀ ਈਸਾਈਆਂ ਦੇ ਉੱਤੇ ਕਈ ਵੀਡੀਓ ਤੁਸੀਂ ਵੀ ਦੇਖੀਆਂ ਹੋਣੀਆਂ ਨੇ, ਕ੍ਰਿਸਮਸ ਦੇ ਉੱਤੇ ਕੀ ਕੁਛ ਕੀਤਾ ਇਹਨਾਂ ਨੇ। ਜਿਹੜੇ ਕੱਟੜਵਾਦੀ ਨੇ ਹਿੰਦੂ ਦਾ ਵੀ ਕਹਿੰਦੇ ਨੇ ਅਸੀਂ ਵੀ ਰਾਮ ਰਾਜ ਲੈ ਕੇ ਆਉਣਾ, ਜਿਹੜੇ ਕਹਿੰਦੇ ਨੇ ਉਹ, ਜਦ ਕਿ ਉਹਨਾਂ ਨੂੰ ਪਤਾ ਨਹੀਂ ਹੈਗਾ ਰਾਮ ਰਾਜ ਬਾਰੇ, ਉਹਨਾਂ ਨੂੰ ਕੁਛ ਵੀ ਨਹੀਂ ਪਤਾ ਰਾਮ ਰਾਜ ਕੀ ਆ, ਗੱਲ ਕੀ ਹੁੰਦੀ ਆ। ਉਹਨਾਂ ਨੂੰ ਤਾਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦਾ ਨਹੀਂ ਪਤਾ ਹੋਣਾ, ਜਿਹੜੇ ਹਜੇ 150 ਸਾਲ ਪਹਿਲਾਂ ਦੀ ਗੱਲਾਂ ਨੇ। ਇਹ ਗੱਲਾਂ ਕਰਦੇ ਨੇ ਰਾਮ ਰਾਜ ਦੀਆਂ ਤੇ ਜਾ ਕੇ ਅਗਲੇ ਦੇ ਚਰਚ ਗਿਰਜਾ ਘਰਾਂ ਦੇ ਵਿੱਚ ਹਨੂੰਮਾਨ ਚਾਲੀਸਾ ਪੜ੍ਹਨੀ। ਤੇ ਇੱਕ ਉਹ ਗੰਜਾ ਟਕਲੂ ਜਿਹਾ ਮੈਂ ਦੇਖਿਆ, ਉਹ ਬੰਦਾ ਕਹਿੰਦਾ ਜਾ ਕੇ ਵੀ ਤੁਸੀਂ ਐਂ ਦੱਸੋ ਵੀ ਯਿਸੂ ਮਰੀਅਮ ਪ੍ਰੈਗਨੈਂਟ ਕਿਵੇਂ ਹੋਈ ਸੀ, ਉਹਦਾ ਯਿਸੂ ਪੈਦਾ ਕਿਵੇਂ ਹੋਇਆ ਸੀ। ਉਹਨੂੰ ਜੇ ਕੋਈ ਕਾਊਂਟਰ ਸਵਾਲ ਉੱਥੇ ਕਰ ਦਿੰਦਾ ਬਾਈ ਚਾਂਸ ਕੋਈ ਵੀ, ਹਾਂ ਤੂੰ ਹੀ ਦੱਸ ਦੇ ਯਾਰ ਵੀ ਤੂੰ ਰਾਮ ਪੈਦਾ ਕਿਵੇਂ ਹੋਇਆ ਸੀ। ਆਪਣੀਆਂ ਪੀੜ੍ਹੀਆਂ ਥੱਲੇ ਬੰਦਾ ਸੋਟਾ ਮਾਰ ਲਵੇ ਜੇ ਬੰਦਾ ਉਹ ਪਹਿਲਾਂ ਆਪ ਆਪ ਦਾ ਇਤਿਹਾਸ ਤਾਂ ਪੜ੍ਹ ਲਓ ਯਾਰ ਚੱਜ ਨਾਲ, ਫੇਰ ਕਿਸੇ ਨੂੰ ਅਗਲੇ ਨੂੰ ਚੱਲ ਜਾਓ ਸਵਾਲ ਕਰਨ। ਹਜੇ ਤਾਂ ਨਾਲੇ ਇਹ ਲੈ ਕੇ ਨਹੀਂ ਆਏ ਰਾਜ ਜਿਹੜਾ ਕਹਿੰਦੇ ਨੇ ਵੀ ਇਹਨਾਂ ਦਾ ਸ਼ੁਰੂਆਤ ਨਹੀਂ ਹੋਈ, ਆਪਦੇ ਜਣੇ ਤਾਂ ਜਾਣੀ ਇਹਨਾਂ ਨੇ ਸ਼ੁਰੂਆਤ ਕਰੀ ਹੋਈ, ਜਾਣੀ ਉੱਕਣ ਜਿਵੇਂ ਕਾਗਜ਼ਾਂ 'ਚ ਜਿਵੇਂ ਕਹਿੰਦੇ ਨਹੀਂ ਹੁੰਦੇ ਵੀ ਇੱਕ ਪੱਕਾ ਹੋ ਗਿਆ, ਜਿਵੇਂ ਜਦੋਂ ਉੱਕਣ ਕਰਤ ਹੋ ਗਿਆ, ਫਿਰ ਦੇਖੋ ਇਹ ਕੀ ਕੁਛ ਕਰਨਗੇ। ਜਦੋਂ ਇਹ ਜਿਵੇਂ ਕਹਿੰਦੇ ਨੇ ਸੰਵਿਧਾਨ ਬਦਲ ਦੇਣਾ ਅਸੀਂ, ਅਸੀਂ ਮਨੂ ਸਮ੍ਰਿਤੀ ਦੇ ਹਿਸਾਬ ਨਾਲ ਚੱਲਾਂਗੇ, ਜਦ ਹੁਣ ਇਹਨਾਂ ਦੇ ਆਹ ਹਾਲ ਨੇ, ਹੁਣ ਇਹ ਗਿਰਜਾ ਘਰਾਂ 'ਚ ਜਾ ਰਹੇ ਨੇ ਇਹਨਾਂ ਦੇ ਗੁੰਡੇ ਪਾਲਤੂ ਕੁੱਤੇ ਜਿਹੜੇ ਨੇ ਟੌਫੀ ਖਾਣ ਵਾਲੇ ਦੋ ਦੁੱਕੀ ਦੁੱਕੀ ਦੇ ਆ ਬੰਦੇ, ਉਹ ਹੁਣ ਲੋਕਾਂ ਨੂੰ ਪਰੇਸ਼ਾਨ ਕਰ ਰਹੇ ਨੇ। ਉਹਦੀ ਮਾਂ ਵਰਗੀ ਹੋਣੀ ਆ ਜਾਂ ਬੜੀ ਭੈਣ ਵਰਗੀ ਹੋਣੀ ਆ ਜਨਾਨੀ ਔਰਤ ਲੇਡੀ ਜੀ, ਜਿਹਨੂੰ ਉਹ ਸਵਾਲ ਕਰਦਾ ਪਿਆ ਜਾ ਕੇ ਵੀ ਯੀਸ਼ੂ ਪੈਦਾ ਕਿਵੇਂ ਹੋਇਆ ਸੀ। ਵੀ ਤੁਹਾਨੂੰ ਐ ਨਹੀਂ ਪਤਾ ਵੀ ਤੁਹਾਡੇ ਨਾਲ ਹੋਇਆ ਕੀ ਆ ਯਾਰ, ਇੰਨਾ ਇਤਿਹਾਸ ਨਹੀਂ ਛਿੱਤਰ ਫਿਰੇ ਤੁਹਾਡੇ ਪਿਛਲੇ 1100 ਸਾਲਾਂ ਤੋਂ ਛਿੱਤਰ ਹੀ ਫਿਰਦੇ ਆਏ ਨੇ, ਹਰੇਕ ਕਿਸੇ ਦੇ ਮੂਹਰੇ ਅੜੇ ਨਹੀਂ, ਕਿਸੇ ਦੇ ਮੂਹਰੇ ਖੜ੍ਹੇ ਨਹੀਂ ਤੁਸੀਂ, ਕਿਸੇ ਦੇ ਨਾਲ ਲੜੇ ਨਹੀਂ ਤੁਸੀਂ। ਕਿਹੜਾ ਤੁਸੀਂ ਲੜ ਕੇ ਇਲਾਕਾ ਜਿੱਤਿਆ, ਮੈਨੂੰ ਇਹ ਦੱਸੋ ਪਹਿਲਾਂ ਤਾਂ। ਇਹਨਾਂ ਨੂੰ ਐਂ ਪੁੱਛੇ ਵੀ ਤੁਸੀਂ ਵੱਡੇ ਜਿਹੜੇ ਗੱਲਾਂ ਕਰਦੇ ਹੋ, ਅੱਜ ਤੁਹਾਡੇ ਕੋਲੇ ਸਰਕਾਰ ਆ, ਸਾਰਾ ਕੁਛ ਸਿਸਟਮ ਆ, ਤਾਂ ਇੰਨਾ ਹੰਕਾਰ ਨਹੀਂ ਚਾਹੀਦਾ ਵੀ ਸਾਡੇ MP ਨੇ, MLA ਸਾਡੇ ਸਾਰੇ ਹੀ ਆ, ਸਾਡੇ ਹੀ ਨੇ, ਵੀ ਅਸੀਂ ਜੋ ਕਹਾਂਗੇ ਉਹ ਹੋਊਗਾ। ਯਾਰ ਗਲਤ ਗੱਲਾਂ ਨੇ, ਬਹੁਤ ਗਲਤ ਗੱਲਾਂ ਨੇ, ਨਜਾਇਜ਼, ਬਹੁਤ ਬਹੁਤ ਨਜਾਇਜ਼ ਚੱਲਦਾ ਪਿਆ। ਇੱਕ ਹੋਰ ਵੀ ਗੱਲ ਮੈਂ ਦੇਖਿਆ ਵਾ, ਜੇ ਤਾਂ ਇਹੀ ਕੁਛ ਜੇ ਮੰਨ ਲਓ ਪੰਜਾਬ 'ਚ ਹੋਇਆ ਹੁੰਦਾ ਤਾਂ ਪੰਜਾਬ 'ਚ ਈਸਾਈ ਭਾਈਚਾਰੇ ਨੂੰ ਵੀ ਬਹੁਤ ਠੇਸ ਪਹੁੰਚ ਜਾਂਦੀ ਆ। ਉਹ ਸ਼ਾਮ ਨੂੰ ਇਕੱਠ ਕਰਕੇ ਬਹਿ ਜਾਂਦੇ ਨੇ, ਧਰਨਾ ਲਾ ਕੇ ਬਹਿ ਜਾਂਦੇ ਨੇ।
ਬਾਹਰਲੀਆਂ ਸਟੇਟਾਂ 'ਚ ਕੋਈ ਗੱਲਬਾਤ ਹੀ ਨਹੀਂ, ਕਿੰਨੀਆਂ ਵੀਡੀਓ ਆ ਗਈਆਂ ਦੇਖ ਲਓ ਸਾਹਮਣੇ, ਕਿਤੇ ਕਿਤੇ ਸੁਣੀ ਗੱਲਬਾਤ ਵੀ ਹਾਂ ਵੀ ਉੱਥੇ ਧਰਨਾ ਲਾਇਆ ਉਹਨਾਂ ਨੇ, ਇਕੱਠ ਕਰਿਆ? ਕਰਦੇ ਹੀ ਨਹੀਂ, ਇਹਨਾਂ ਨੂੰ ਪਤਾ ਛਤਰੌੜ ਬਹੁਤ ਫਿਰਨਾ। ਪੰਜਾਬ 'ਚ ਤੁਸੀਂ ਦੇਖੋ, ਇਹ ਕੰਮ ਉਲਟਾ ਵਾ। ਇਹਨਾਂ ਨੂੰ ਪੰਜਾਬ 'ਚ ਹਜੇ ਵੀ ਇੱਕ ਤਰੀਕੇ ਨਾਲ ਦੇਖਿਆ ਜਾਵੇ ਤਾਂ ਦੂਜੀਆਂ ਕਮਿਊਨਿਟੀਆਂ ਨੂੰ ਪੰਜਾਬ ਤੋਂ ਬਾਹਰ ਬੜੇ ਔਖਾ ਵਾ। ਇੱਕ ਦਲਿਤਾਂ ਨਾਲ ਵੀ ਕੀ ਕੁਛ ਕਰਦੇ ਨੇ ਉਹ, ਮੰਦਰਾਂ 'ਚ ਨਹੀਂ ਜਾਣ ਦਿੰਦੇ, ਸ਼ੂਦਰ ਸ਼ਰੇਆਮ ਕਹਿ ਕੇ ਰੇਪ ਕਰ ਦਿੰਦੇ ਨੇ ਇਹਨਾਂ ਦੀਆਂ ਕੁੜੀਆਂ ਦੇ ਨਾਲ। ਉਹ ਕਹਿਣ ਕਿ ਇਹ ਟੱਚ ਸਾਡਾ ਇਹ ਤੇ ਇਹਨਾਂ ਦਾ ਪਰਛਾਵਾਂ ਨਹੀਂ ਪੈਣਾ ਚਾਹੀਦਾ, ਅਸੀਂ ਇਹ ਅਨਟੱਚੇਬਲ ਨੇ। ਜਦੋਂ ਰੇਪ ਕਰਨ ਨੂੰ ਸਾਰਾ ਕੁਛ ਟੱਚ ਹੋ ਜਾਂਦਾ, ਉੱਥੇ ਸਾਰਾ ਕੁਛ ਸਹੀ ਆ ਨਾ। ਕਿਹੋ ਜਿਹੇ ਲੋਕ ਨੇ ਇਹ ਯਾਰ, ਕੀ ਮਤਲਬ ਕਮੀਨਾ, ਕੁੱਤਾ, ਜਿੰਨੀ ਵੀ ਆਪਾਂ ਘਟੀਆ ਤੋਂ ਘਟੀਆ ਇਹਨਾਂ ਨੂੰ ਸ਼ਬਦ ਕਹਿ ਸਕੀਏ ਵੀ ਮੇਰੇ ਹਿਸਾਬ ਨਾਲ ਤਾਂ ਯਾਰ ਉਹ ਸ਼ਬਦ ਛੋਟੇ ਪੈਂਦੇ ਪਏ ਨੇ ਇਹਨਾਂ ਦੇ ਹਰਕਤਾਂ ਦੇਖ ਕੇ। ਸ਼ਬਦ ਮੈਨੂੰ ਸਮਝ ਨਹੀਂ ਲੱਗਦਾ ਵੀ ਇਹਨਾਂ ਨੂੰ ਕਿਹੜਾ ਸ਼ਬਦ ਕਿਹਾ ਜਾਵੇ ਇਹੋ ਜਿਹੇ ਲੋਕਾਂ ਨੂੰ। ਮੈਂ ਸਾਰੇ ਹਿੰਦੂ ਭਰਾ ਨੂੰ ਟਾਰਗੇਟ ਨਹੀਂ ਕਰ ਰਿਹਾ। ਨਾਲੇ ਇੱਕ ਗੱਲ ਇਹਦੇ ਵਿੱਚ ਇਹ ਜ਼ਰੂਰ ਸਮਝੀ ਜਾਵੇ, ਮੇਰਾ ਕੋਈ ਹਿੰਦੂ ਧਰਮ ਵਾਲਿਆਂ ਨਾਲ ਵਿਰੋਧ ਨਹੀਂ ਹੈਗਾ ਕੋਈ। ਆਪਣੇ ਨਾਲ ਆਪਣੇ ਭੈਣ ਭਰਾ ਭਾਈ ਨੇ ਸਾਰੇ, ਉਹ ਭਰਾ ਖੜ੍ਹੇ ਨੇ ਆਪਣੇ ਨਾਲ, ਕਿਉਂਕਿ ਬਹੁਤ ਹਿੰਦੂ ਧਰਮ ਦੇ ਲੋਕ ਨੇ ਜਿਹੜੇ ਸਹੀ ਚੱਲਦੇ ਨੇ, ਉਹਨਾਂ ਨੂੰ ਪਤਾ ਵਾ, ਆਪਣੀ ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਨੂੰ ਮੰਨਦੇ ਨੇ, ਸਿੱਖਾਂ ਦੇ ਨਾਲ ਸਿੱਖਾਂ ਦਾ ਸਾਥ ਵੀ ਦਿੰਦੇ ਨੇ। ਹਾਂ, ਵਿਚਾਰਿਆਂ ਦੀ ਕਈ ਮਜਬੂਰੀਆਂ ਰਹਿ ਜਾਂਦੀਆਂ, ਨਹੀਂ ਬੋਲ ਸਕਦੇ ਉਹ, ਕਿਉਂਕਿ ਉਹਨਾਂ ਜੇ ਉਹ ਬੋਲਣ ਕੋਈ ਸਿੱਖਾਂ ਦੇ ਹੱਕ 'ਚ, ਖਬਰਾਂ ਉਹਨਾਂ ਦੇ ਨਾਲ ਕੀ ਸਲੂਕ ਕਰਦੇ ਹੋਣੇ, ਕਹਿ ਦਿੰਦੇ ਹੋਣੇ ਤੋੜ ਦਾਂਗੇ ਤੁਹਾਡੇ ਨਾਲ ਸਾਰੇ ਲਿੰਕ ਹੈ, ਫਲਾਨਾ ਤੇ ਬਹੁਤ ਕੁਛ ਯਾਰ, ਇਹ ਸ਼ਰੇਆਮ ਹੀ ਚੱਲੀ ਜਾਂਦੇ ਨੇ ਯਾਰ ਇਹ। ਅਤੇ ਵੋਟਾਂ ਵਾਲਿਆਂ ਦਾ ਹਾਲ ਦੇਖ ਲਓ, ਉਹੀ ਹਰਕਤਾਂ ਉਹੀ। ਫਿਰ ਉਹ ਸੁਖਬੀਰ ਨੂੰ ਮੈਨੂੰ ਤਾਂ ਲੱਗਦਾ ਸੁਖਬੀਰ ਨੂੰ ਬਣਾਉਣਗੇ ਇਹ ਹੁਣ ਐਤਕੀ। ਇੱਕ ਨਾ ਬੰਦੇ ਦੇ ਉੱਪਰ ਇਹਨਾਂ ਨੇ ਨਿਹੰਗ ਸਿੰਘ ਦੇ ਉੱਤੇ ਗੰਨ ਦੇ ਨਾਲ ਉਹਨੇ ਨਕਲੀ ਦੇ ਨਾਲ ਫੋਟੋ ਖਿਚਾਈ, ਉਹ ਬੁਲਬੁਲਿਆਂ ਦੇ ਜਿਹੜੀ ਗੱਲ ਗੰਨ ਮਾਰਦਾ ਹੁੰਦਾ ਸੀ ਨਾ ਬੰਦਾ, ਉਹ 'ਤੇ ਉਹਨੇ ਫੋਟੋ ਖਿਚਾਈ ਹੋਈ ਆ ਬੰਦੇ ਨੇ ਉਹਦੇ ਨਾਲ, ਉਹ 'ਤੇ ਪਰਚਾ ਕਰਤਾ ਉਹ 'ਤੇ। ਕੀ ਯਾਰ ਕਿੱਥੇ ਮਤਲਬ ਕਿਹੜਾ ਸੰਵਿਧਾਨ ਜਿਹੜਾ ਕੱਛ 'ਚ ਲਈ ਫਿਰਦੇ ਹੁੰਦੇ ਹੋ ਤੁਸੀਂ ਭੀਮ ਤੇ ਭੀਮ ਜੈ ਭੀਮ ਵਾਲੇ, ਦੱਸਣ ਮੈਨੂੰ ਵੀ ਇਹ ਕੀ ਚੱਲ ਕੀ ਰਿਹਾ ਯਾਰ, ਇਹ ਕਿਹੜਾ ਪਰਚਾ ਹੁੰਦਾ ਵਾ ਬਈ? ਨਾਲੇ ਹਰ ਇੱਕ ਚੀਜ਼ 'ਤੇ ਧਰਨਾ, ਹਰ ਇੱਕ ਚੀਜ਼ 'ਤੇ ਧਰਨਾ, ਕਿੰਨੇ ਧਰਨੇ ਦੇਵੋਗੇ ਯਾਰ ਤੁਸੀਂ? ਇਹਦਾ ਮਤਲਬ ਧਰਨੇ ਧਰਨੇ ਲਾਵਾਂਗੇ ਤਾਂ ਆਪਣਾ ਕੁਝ ਹੱਲ ਹੋਊ। ਧਰਨਿਆਂ ਨਾਲ ਹੱਲ ਥੋੜ੍ਹੀ ਹੁੰਦੇ ਹੁੰਦੇ ਨੇ ਯਾਰ ਚੀਜ਼ਾਂ ਦੇ। ਇੱਕ ਅੱਧਾ ਧਰਨਾ ਹੋਇਆ ਲੱਗ ਗਿਆ, ਠੀਕ ਆ, ਉਹਨਾਂ ਨੂੰ ਵੀ ਪਤਾ ਇਹ ਧਰਨੇ ਧੁਰਨੇ ਲਾ ਕੇ ਥੱਕ ਥੁੱਕ ਕੇ ਆਪੇ ਚਲੇ ਜਾਂਦੇ ਨੇ ਘਰ ਨੂੰ। ਉਹਨਾਂ ਨੂੰ ਪਹਿਲਾਂ ਸਾਰਾ ਕੁਝ ਪਤਾ ਵਾ ਵੀ ਇਹ ਕਿੱਥੇ ਤੱਕ ਜਾਣਗੇ, ਕੀ ਕਰਨਗੇ। ਸਿਸਟਮ ਨੂੰ ਸਮਝੋ ਪਹਿਲਾਂ ਵੀ ਸਿਸਟਮ ਸਾਡੇ ਨਾਲ ਇਹ ਚੀਜ਼ ਕਰ ਕਿਉਂ ਰਿਹਾ। ਸੰਤਾਂ ਦਾ ਕਹਿਣਾ ਸੀਗਾ ਵੀ ਜੇ ਜਿੰਨਾ ਚਿਰ ਆਪਾਂ ਸਮਝਦੇ ਨਹੀਂ, ਮਹਿਸੂਸ ਨਹੀਂ ਕਰਦੇ ਚੀਜ਼ ਨੂੰ ਵੀ ਸਾਡੇ ਨਾਲ ਹੋ ਕੀ ਰਿਹਾ, ਇਹ ਇੱਕ ਤਰ੍ਹਾਂ ਦੀ ਹੁਣ ਇਹਨੂੰ ਆਜ਼ਾਦੀ ਤੁਸੀਂ ਕਿਵੇਂ ਕਹਿ ਸਕਦੇ ਹੋ ਯਾਰ? ਜਦ ਤੁਹਾਨੂੰ ਕਦੇ ਕੜਾ ਪਹਿਣ ਤੋਂ ਤੁਹਾਡਾ ਪੇਪਰ ਰੋਕਤਾ, ਕਿਤੇ ਤੁਹਾਡੀ ਕਿਰਪਾਨ ਨਹੀਂ ਜਾਣ ਤੋਂ ਤੁਹਾਨੂੰ ਟ੍ਰੇਨ 'ਚ ਐਂਟਰ ਨਹੀਂ ਹੋਣ ਦਿੱਤਾ, ਜਾਂ ਤੁਹਾਨੂੰ ਕਹਿਣਗੇ ਵੀ ਉੱਥੇ ਪਾਰਲੀਮੈਂਟ 'ਚ ਨਹੀਂ ਐਂਟਰ ਹੋਣ ਦਿੱਤਾ, ਕਦੇ ਕਦੇ ਕਿਤੇ ਤੁਹਾਨੂੰ ਕੋਈ ਸਿਲੈਕਸ਼ਨ ਨਹੀਂ ਹੋਣ ਦਿੰਦੇ, ਕਿਤੇ ਏਅਰਪੋਰਟ 'ਤੇ ਰੋਕ ਲੈਂਦੇ ਨੇ। ਕਿੱਥੇ ਕਿੱਥੇ ਤੁਸੀਂ ਯਾਰ ਬੇਇੱਜ਼ਤੀਆਂ ਕਰਾਉਂਗੇ ਆਪਣੀਆਂ? ਨਾਲੇ ਹੁਣ ਕੀ ਰਹਿ ਗਿਆ, ਰਹਿ ਕੀ ਗਿਆ ਵੀ ਕਿਹੜੀ ਇਹੋ ਜਿਹੀ ਚੀਜ਼ ਆ ਤੁਹਾਨੂੰ ਕਰਨ ਵੀ ਤੁਹਾਨੂੰ ਪਤਾ ਲੱਗੇ ਸਿੱਖਾਂ ਨੂੰ। ਪੰਜਾਬ ਦੇ ਵਿੱਚ ਬਹੁਤ ਚੀਜ਼ਾਂ ਦਾ ਫਰਕ ਆ, ਪਰ ਇਹ ਦੂਜੀਆਂ ਕਮਿਊਨਿਟੀਆਂ ਨੂੰ ਸੋਚਣਾ ਚਾਹੀਦਾ ਵਾ ਵੀ ਜਦੋਂ ਤੁਸੀਂ ਇਹ ਕੁਛ ਬਾਹਰ ਹੁੰਦਾ ਵਾ, ਹੁਣ ਇੰਨਾ ਕੁਛ ਹੋਇਆ ਕ੍ਰਿਸਮਸ ਵਾਲਾ ਈਸਾਈਆਂ ਭਾਈਚਾਰਿਆਂ ਨਾਲ, ਹੁਣ ਕਰ ਸਿੱਖਾਂ ਨੂੰ ਤਾਂ ਬਹੁਤ ਕਹਿਤਾ ਸੀਗਾ ਨਿਊਜ਼ੀਲੈਂਡ 'ਚ, ਹਾਂ ਜੀ ਸਿੱਖਾਂ ਨੇ ਐਂ ਕੀਤਾ, ਫਲਾਨਾ ਕਰਿਆ, ਹੁਣ ਦੇਖੋ ਵੇਖਿਆ ਐਂ ਹੱਥਾਂ ਨੂੰ ਹੱਥ ਨੇ, ਹੁਣ ਤੋਂ ਹੁਣ ਅਗਲੇ 'ਤੇ ਅਗਲਿਆਂ ਨੇ ਕਰਤਾ, ਤੁਸੀਂ ਕੀਤਾ ਸੀ, ਨਾਲੇ ਸਿੱਖਾਂ ਨੇ ਤਾਂ ਕੁਛ ਕੀਤਾ ਹੀ ਨਹੀਂ। ਹੁਣ ਜੇ ਧੱਕੇ ਨਾਲ ਤੁਸੀਂ ਜਾਓਗੇ ਕਿਸੇ ਦੇ ਘਰੇ ਵੀ ਹਾਂ ਭਾਈ ਈਸਾਈ ਬਣੋ, ਈਸਾਈ ਬਣੋ, ਅਗਲੇ ਨੂੰ ਪੇਸ਼ ਪਾਉਂਗੇ, ਜੇ ਉਹ ਜਿਹੇ ਦੇ ਬੰਦੇ 'ਤੇ ਕਿਸੇ ਨੂੰ ਰੋਕ ਵੀ ਦਿੱਤਾ ਹੋਵੇ, ਫਿਰ ਉਹ ਕੀ ਉਹਦਾ ਤੁਸੀਂ ਵਿਰੋਧ, ਕਾਊਂਟਰ ਵਿਰੋਧ ਕਰਿਓਗੇ ਉਹਦਾ? ਯਾਰ ਇੰਤਹਾ ਕਰੀ ਪਈ ਆ, ਸਭ ਸਬਰ ਦੇ ਬੰਨ੍ਹ ਟੁੱਟਣ ਵਾਲੇ ਨੇ ਲੋਕਾਂ ਦੇ। ਕਿਉਂ ਤੁਸੀਂ ਲੋਕਾਂ ਨੂੰ ਪਰਖ ਰਹੇ ਹੋ ਯਾਰ? ਬਹੁਤ ਦੁਖੀ ਨੇ ਲੋਕ, ਬਹੁਤ ਜ਼ਿਆਦਾ। ਤੁਹਾਨੂੰ ਕੀ ਪਤਾ ਲੋਕ ਕਿਵੇਂ ਆਪਣੇ ਘਰ ਦਾ ਕੋਈ ਸਰਕਲ ਚਲਾਉਂਦਾ ਪਿਆ ਵਾ। ਕਿਉਂ ਤੁਸੀਂ ਲੋਕਾਂ ਦਾ ਮਜ਼ਾਕ ਉਡਾਉਂਦੇ ਪਏ ਹੋ ਹਰ ਪਾਸੇ ਜਾ ਕੇ ਯਾਰ? ਇਹ ਸੋਚਣ ਬਹੁਤ ਵੱਡੀ ਗੱਲਾਂ ਨੇ। ਸਾਡੇ ਜਿਹੜੇ ਪੰਥਕ ਲੀਡਰ ਨੇ, ਮੇਰੇ ਹਿਸਾਬ ਨਾਲ ਤਾਂ ਵਿਕ ਚੁੱਕੇ ਨੇ, ਜਾਂ ਉਹ ਲੀਡਰ ਸਿੱਖ ਹੀ ਨਹੀਂ ਹੈਗੇ, ਕਿਉਂਕਿ ਜੇ ਸਿੱਖ ਹੋਣ ਤਾਂ ਉਹ ਗੱਲ ਕਰਨ, ਪਰ ਉਹ ਗੱਲ ਕਰ ਨਹੀਂ ਰਹੇ। ਜੇ ਕੋਈ ਕਰਦਾ ਵੀ ਆ ਤਾਂ ਉਹਦਾ ਸਾਥ ਵੀ ਨਹੀਂ ਦਿੰਦੇ। ਅਗਲਿਆਂ ਨੇ ਤਰੀਕੇ ਨਾਲ ਸਾਡੀਆਂ ਸੰਸਥਾਵਾਂ 'ਤੇ ਜਿਨ੍ਹਾਂ ਨੇ ਕੰਮ ਕਰਨਾ ਸੀ ਸਾਡੇ ਲਈ, ਸਾਡੀ ਆਵਾਜ਼ ਬਣਨਾ ਸੀ, ਜਿਨ੍ਹਾਂ ਨੇ ਸਾਡੀ ਢਾਲ ਬਣਨਾ ਸੀ, ਅਗਲੇ ਉੱਥੇ ਕਾਬਜ਼ ਉਹਨਾਂ ਨੇ ਆਪਣੇ ਬੰਦੇ ਕਰਤੇ। ਮੇਰੇ ਹਿਸਾਬ ਨਾਲ ਇਹੀ ਚੀਜ਼ ਹੋਈ ਹੋਈ ਆ, ਨਹੀਂ ਤਾਂ ਯਾਰ ਇੰਨਾ ਤਾਂ ਕੋਈ ਹੁੰਦਾ ਨਹੀਂ ਵੀ ਕੁਛ ਬੋਲੇ ਨਾ ਅਗਲਾ। ਮਾੜਾ ਮੋਟਾ ਲੀਡਰ ਨੂੰ ਕੋਈ ਬਿਆਨਬਾਜ਼ੀ ਦੱਸਣੀ ਚਾਹੀਦੀ ਹੈ, ਕਰਨੀ ਚਾਹੀਦੀ ਹੈ ਵੀ ਹਾਂ ਭਾਈ ਆਹ ਚੀਜ਼ ਹੋਈ ਆ। ਕਦੇ ਕੁਛ ਹੈ ਹੀ ਨਹੀਂ ਯਾਰ, ਐ ਸਾਇਲੈਂਟ, ਇੰਨਾ ਸਾਇਲੈਂਟ ਕੀ ਇਹੋ ਜਿਹਾ ਕੀਤਾ ਹੋਇਆ ਬੰਦੇ ਵੀ ਆਪਣੇ ਬੰਦੇ ਹੀ ਨਹੀਂ ਬੋਲਦੇ ਹੈਗੇ, ਕੁਛ ਇੰਨਾ ਕੁਛ ਹੋ ਰਿਹਾ। ਹਾਂ, ਜੇ ਪਰ ਸਿੱਖਾਂ ਦੇ ਖਿਲਾਫ ਕੁਛ ਕਰਨਾ ਹੋਵੇ ਤਾਂ ਝੱਟੋ ਪੱਟ ਪੰਜਾਬ ਦੇ ਵਿੱਚ ਸਾਰਾ ਕੁਛ ਹੋ ਜਾਂਦਾ। ਫਿਰ ਜੈ ਭੀਮ ਵਾਲੇ ਵੀ ਹੋ ਜਾਂਦੇ ਨੇ, ਕ੍ਰਿਸਮਸ ਵਾਲੇ ਵੀ ਹੋ ਜਾਂਦੇ ਨੇ। ਅਗਲੇ ਹੁਣ ਇੰਨਾ ਕੁਛ ਕਰਿਆ, ਹੁਣ ਕੋਈ ਬੋਲੋ ਯਾਰ, ਕੁਛ ਤਾਂ ਬੋਲੋ। ਚਲੋ ਬਾਕੀ ਕੋਈ ਗਲਤੀ ਸ਼ਲਤੀ ਹੋਈ ਤਾਂ ਮਾਫ ਕਰਿਓ, ਇੰਨੀ ਕੁ ਬੇਨਤੀ ਕਰਨੀ ਸੀਗੀ ਮੈਂ ਤਾਂ। ਮੈਨੂੰ ਬਹੁਤ ਗੱਲ ਗਲਤ ਲੱਗੀ, ਇਸ ਲਈ ਮੈਂ ਗੱਲ ਕਰੀ ਸੀ। ਅਤੇ ਮੇਰਾ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ, ਇੱਕ ਬਟਨੀ ਤੁਸੀਂ ਤਾਂ ਬਣਾਈ ਮਾੜਾ ਜਿਹਾ। ਧੰਨਵਾਦ ਜੀ।